ਅਪ੍ਰੈਲ 2022 ਨੂੰ ਅਫਗਾਨਿਸਤਾਨ ਤੋਂ ਆਏ ਇੱਕ ਟਰੱਕ ਨੂੰ ਅੰਮ੍ਰਿਤਸਰ ਦੇ ਅਟਾਰੀ ਵਿਖੇ ਕਸਟਮ ਵਿਭਾਗ ਜਿਹੜਾ ਉਹ ਰੋਕ ਲੈਂਦਾ। ਕਾਗਜ਼ਾਂ ਦੇ ਵਿੱਚ ਯਾਨੀ ਬਿਲਿੰਗ ਦੇ ਵਿੱਚ ਇਹ ਲਿਖਿਆ ਹੁੰਦਾ ਕਿ ਇਹਦੇ ਵਿੱਚ ਜਿਹੜਾ ਮਲੱਠੀ ਆ ਉਹ ਭਰੀ ਗਈ ਹੈ, ਮਲੱਠੀ ਜਿਹੜੀ ਹੈ ਉਹ ਭਾਰਤ ਦੇ ਵਿੱਚ ਭੇਜੀ ਗਈ ਹੈ ਅਫਗਾਨਿਸਤਾਨ ਤੋਂ। ਜਦੋਂ ਉਹਨਾਂ ਬੋਰੀਆਂ ਨੂੰ ਚੰਗੀ ਤਰ੍ਹਾਂ ਸਕੈਨ ਕੀਤਾ ਜਾਂਦਾ, ਉਹਨਾਂ ਚੋਂ ਸਕੈਨਰ ਚੋਂ ਲੰਘਾਇਆ ਜਾਂਦਾ, ਤਾਂ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਕਿ ਇਹ ਮਲੱਠੀ ਦੇ ਵਿੱਚ ਕੁਝ ਲੱਕੜ ਦੇ ਬਕਸੇ ਵੀ ਲੁਕੋ ਕੇ ਰੱਖੇ ਹੋਏ ਆ। ਉਹ ਬੋਰੀਆਂ ਨੂੰ ਖੁਲ੍ਹਾ ਲੈਂਦੇ ਆ। ਜਦੋਂ ਬੋਰੀਆਂ ਨੂੰ ਖੁਲ੍ਹਾਉਂਦੇ ਆ ਤਾਂ ਉਹਨਾਂ ਲੱਕੜ ਦੇ ਬਕਸਿਆਂ ਦੇ ਵਿੱਚੋਂ ਮਿਲਦੀ ਹੈ ਹੈਰੋਇਨ। ਮਾਮਲਾ ਜਿਹੜਾ ਸਾਰਾ ਰੌਸ਼ਨੀ 'ਚ ਆ ਜਾਂਦਾ ਕਿ ਇਹ ਤਾਂ ਸਮਗਲਿੰਗ ਹੋ ਰਹੀ ਹੈ, ਇਹ ਤਾਂ ਹੈਰੋਇਨ ਜਿਹੜੀ ਹੈ ਅਫਗਾਨਿਸਤਾਨ ਤੋਂ ਭਾਰਤ ਦੇ ਵਿੱਚ ਭੇਜੀ ਜਾ ਰਹੀ ਹੈ, ਉਹ ਵੀ ਮਲੱਠੀ ਦੇ ਵਿੱਚ ਭਰ ਕੇ। 700 ਕਰੋੜ ਰੁਪਏ ਦੀ ਹੈਰੋਇਨ ਜਿਹੜੀ ਆ ਉਹ ਬਰਾਮਦ ਹੁੰਦੀ ਆ। 102 ਕਿਲੋ ਹੈਰੋਇਨ ਹੁੰਦੀ ਉਹ ਛੋਟੇ-ਛੋਟੇ ਡੱਬਿਆਂ ਦੇ ਵਿੱਚ। 340 ਬੋਰੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਇਹ ਹੈਰੋਇਨ ਬਰਾਮਦ ਹੁੰਦੀ ਹੈ। ਫਿਰ ਤਫਤੀਸ਼ ਸ਼ੁਰੂ ਹੋ ਜਾਂਦੀ ਹੈ ਵੀ ਇਹ ਆਈ ਕਿੱਥੋਂ, ਭੇਜਣ ਵਾਲਾ ਕੌਣ ਹੈ, ਰਿਸੀਵਰ ਕੌਣ ਹੈ। ਪਤਾ ਲੱਗਦਾ ਹੈ ਕਿ ਅਫਗਾਨਿਸਤਾਨ ਦੇ ਮਜ਼ਾਰੇ ਸ਼ਰੀਫ ਇੱਕ ਸ਼ਹਿਰ ਹੈ, ਉੱਥੋਂ ਦੇ ਇੱਕ ਵਪਾਰੀ ਨੇ ਇਹ ਜਿਹੜੀ ਮਲੱਠੀ ਹੈ ਇਹ ਭਾਰਤ ਦੇ ਵਿੱਚ ਭੇਜੀ ਹੈ। ਔਰ ਜਦੋਂ ਘੋਖ ਕੀਤੀ ਜਾਂਦੀ ਹੈ, ਪੜਤਾਲ ਸ਼ੁਰੂ ਹੋ ਜਾਂਦੀ ਹੈ, ਤਾਂ ਪਤਾ ਲੱਗਦਾ ਹੈ ਕਿ ਇਸ ਕਨਸਾਈਨਮੈਂਟ ਨੂੰ ਰਿਸੀਵ ਕਰਨ ਵਾਲਾ ਤਰਨਤਾਰਨ ਜ਼ਿਲ੍ਹੇ ਦਾ ਇੱਕ IELTS ਸੈਂਟਰ ਚਲਾਉਣ ਵਾਲਾ ਜਿਹੜਾ ਮਾਲਕ ਹੈ, IELTS ਸੈਂਟਰ ਦਾ ਜਿਹੜਾ ਮਾਲਕ ਜਿਹਦਾ ਨਾਂ ਅੰਮ੍ਰਿਤਪਾਲ ਸਿੰਘ ਹੈ, ਉਹ ਹੈ। ਉਹਦੇ ਤੱਕ ਪਹੁੰਚ ਕੀਤੀ ਜਾਂਦੀ ਹੈ ਤਾਂ ਉਹ ਜਿਹੜਾ ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਪਤਾ ਲੱਗਦਾ ਹੈ ਕਿ ਉਹਦੇ ਨਾਲ ਦਿੱਲੀ ਦੇ ਕੁਝ ਹੋਰ ਵਪਾਰੀ ਜਿਹੜੇ ਆ ਉਹ ਵੀ ਜੁੜੇ ਹੋਏ ਆ। ਕੇਸ ਜਿਹੜਾ ਇਹ ਸਾਰਾ NIA ਕੋਲ ਚਲਾ ਜਾਂਦਾ, ਕਿਉਂਕਿ ਮਾਮਲਾ ਵੱਡਾ, ਦੋ ਦੇਸ਼ਾਂ ਦੇ ਵਿੱਚ ਜਿਹੜਾ ਇਹ ਡਰੱਗ ਡੀਲ ਹੋ ਰਹੀ ਹੈ, ਹੋ ਵੀ ਕਿੱਦਾਂ ਵਪਾਰਕ ਰਸਤੇ ਦੇ ਥਰੂ ਰਹੀ ਹੈ, ਸਮਾਨ ਆ ਰਿਹਾ ਟਰੱਕ ਦੇ ਵਿੱਚ ਭਰ ਕੇ ਸਮਾਨ ਆ ਰਿਹਾ, ਕੋਈ ਡਰੋਨ ਰਾਹੀਂ ਨਹੀਂ ਇਹ ਜਿਹੜੀ ਹੈਰੋਇਨ ਸੁੱਟੀ ਜਾ ਰਹੀ, ਬੜੇ ਢੰਗ ਦੇ ਨਾਲ, ਤਰੀਕੇ ਦੇ ਨਾਲ ਬੋਰੀਆਂ ਦੇ ਵਿੱਚ ਮਲੱਠੀ ਭਰ ਕੇ ਉਹਦੇ ਵਿੱਚ ਉਸੇ ਰੰਗ ਦੇ ਲਗਭਗ ਜਿਹੜੇ ਲੱਕੜ ਦੇ ਬਕਸੇ ਤਿਆਰ ਕੀਤੇ ਜਾਂਦੇ ਛੋਟੇ-ਛੋਟੇ, ਜਿਨ੍ਹਾਂ ਦੇ ਵਿੱਚ ਇਹ ਬਾਅਦ ਚੋਂ ਭਰੀ ਜਾਂਦੀ ਹੈ ਹੈਰੋਇਨ। NIA ਨੇ ਪਿਛਲੇ 15 ਦਸੰਬਰ ਨੂੰ ਅੰਮ੍ਰਿਤਪਾਲ ਨੂੰ ਪੁੱਛਗਿੱਛ ਸ਼ੁਰੂ ਕਰ ਦਿੱਤੀ ਕਿ ਤੁਹਾਡੇ ਕੀ ਲਿੰਕ ਹੈ ਅਫਗਾਨਿਸਤਾਨ ਦੇ ਵਿੱਚ, ਉੱਥੇ ਬੈਠਾ ਜਿਹੜਾ ਵਪਾਰੀ ਹੈ ਜਿਹੜਾ ਮਲੱਠੀਆਂ ਦਾ ਕੰਮ ਕਰਦਾ, ਮਲੱਠੀ ਦਾ ਹੋਲਸੇਲ ਦਾ ਕੰਮ ਕਰਦਾ, ਉਹਨੇ ਦਿੱਲੀ ਇਹ ਮਲੱਠੀ ਦੀ ਕਨਸਾਈਨਮੈਂਟ ਭੇਜੀ ਸੀਗੀ ਪਿਛਲੇ ਸਾਲ, ਤੁਹਾਡਾ IELTS ਸੈਂਟਰ ਹੈ ਤੇ ਤੁਹਾਡੇ ਕੀ ਰਿਸ਼ਤੇ ਆ। ਅੰਮ੍ਰਿਤਪਾਲ ਕੋਈ ਹੱਥ ਪੱਲਾ ਨਹੀਂ ਫੜਾਉਂਦਾ ਤਾਂ ਪੁਲਿਸ ਨੂੰ ਜਿਹੜਾ NIA ਨੂੰ ਸ਼ੱਕ ਹੋ ਜਾਂਦਾ ਕਿ ਕੋਈ ਮਾਮਲਾ ਗੜਬੜ ਹੈ, ਕਿਤੇ ਨਾ ਕਿਤੇ ਕੋਈ ਸਾਰੀ ਕਹਾਣੀ ਜਿਹੜੀ ਆ ਇਹ ਵੱਡਾ ਰੈਕਟ ਜਿਹੜਾ ਉਹਦੇ ਨਾਲ ਜੁੜੀ ਹੋਈ ਹੈ। ਹੁਣ ਇਸ ਕੇਸ ਦੇ ਵਿੱਚ ਇਹ ਵੱਡੇ ਖੁਲਾਸੇ ਹੋਏ ਆ। ਅੰਮ੍ਰਿਤਪਾਲ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ, ਜਿਹੜਾ ਤਰਨਤਾਰਨ ਦਾ ਰਹਿਣ ਵਾਲਾ IELTS ਸੈਂਟਰ ਚਲਾਉਂਦਾ, ਔਰ ਨਾਲ ਦੀ ਨਾਲ ਜਿਹੜੇ ਹੋਰ ਵਪਾਰੀ, ਦਿੱਲੀ ਦੇ ਵਪਾਰੀ ਜਿਹੜੇ ਆ, ਉਹ ਵੀ ਹੁਣ ਰਡਾਰ ਤੇ ਆ ਗਏ।
ਇਸੇ ਤਰ੍ਹਾਂ ਹੀ ਜੂਨ 2019 ਨੂੰ ਪਾਕਿਸਤਾਨ ਤੋਂ ਲੂਣ ਆਇਆ ਸੀ। ਲੂਣ ਦੇ ਵਿੱਚ ਵੀ ਚਿੱਟੇ ਰੰਗ ਦੇ ਕੁਝ ਪੈਕਟ ਬਣਾ ਕੇ ਰੱਖੇ ਗਏ ਸੀ ਔਰ ਉਹ ਪੈਟਰਨ ਸੇਮ ਸੀਗਾ ਸਮਗਲਿੰਗ ਦਾ। ਉਹਨਾਂ ਲਿਫਾਫਿਆਂ ਦੇ ਵਿੱਚ ਵੀ ਛੋਟੇ-ਛੋਟੇ ਕੈਪਸੂਲ ਸੀ ਤੇ ਉਹਦੇ ਵਿੱਚ ਵੀ ਹੈਰੋਇਨ ਸੀ। ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਪਾਕਿਸਤਾਨ ਤੋਂ ਤਾਂ ਪੰਜਾਬ ਦੇ ਬਾਰਡਰਾਂ ਤੇ ਆਮ ਜਿਹੀ ਗੱਲ ਹੈ, ਤਕਰੀਬਨ ਰੋਜ਼ ਇੱਕ ਦੋ ਡਰੋਨ ਜਿਹੜੇ ਆ ਉਹ BSF ਆਪਣੇ ਕਬਜ਼ੇ 'ਚ ਲੈਂਦੇ ਆ। ਡਰੋਨ ਜਿਹੜੇ ਆ ਉਹਨਾਂ ਦੇ ਵਿੱਚ ਹੈਰੋਇਨ ਹੁੰਦੀ ਆ ਜਾਂ ਉਹਨਾਂ ਦੇ ਵਿੱਚ ਅਸਲਾ ਹੁੰਦਾ। ਹੁਣ ਆਹ ਜਿਹੜਾ ਮਾਮਲਾ ਮੁਲੱਠੀ ਦਾ, ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ, ਭਾਰਤ ਤੇ ਅਫਗਾਨਿਸਤਾਨ ਦੇ ਵਿੱਚ ਵਪਾਰਕ ਸੰਬੰਧ ਨੇ, ਜਿੱਥੋਂ ਕਈ ਸਮਾਨ ਜਿਹੜਾ ਉਹ ਅਫਗਾਨਿਸਤਾਨ ਤੋਂ ਭਾਰਤ ਆਂਦਾ, ਕਾਫੀ ਸਾਰਾ ਸਮਾਨ ਭਾਰਤ ਤੋਂ ਜਿਹੜਾ ਅਫਗਾਨਿਸਤਾਨ 'ਚ ਜਾਂਦਾ। ਪਰ ਅਜਿਹੇ ਨਸ਼ਾ ਤਸਕਰ ਜਿਹੜੇ ਰਾਤੋਂ ਰਾਤ ਕਰੋੜਾਂ ਅਰਬਾਂ ਰੁਪਈਆ ਕਮਾਉਣਾ ਚਾਹੁੰਦੇ ਨੇ, ਉਹ ਦੋਵਾਂ ਦੇਸ਼ਾਂ ਦੇ ਸਬੰਧ ਜਿਹੜੇ ਆ ਖਰਾਬ ਕਰ ਰਹੇ ਆ ਔਰ ਇਸ ਦੇ ਵਿੱਚ ਦੋਵਾਂ ਦੇਸ਼ਾਂ ਦੇ ਹੀ ਨਾਗਰਿਕ ਜਿਹੜੇ ਆ ਉਹ ਇਨਵੋਲਵ ਹੈ ਕਿ ਠੀਕ ਹੈ, ਅਸੀਂ ਰਾਤੋਂ ਰਾਤ ਅਮੀਰ ਹੋਣਾ, ਰਾਤੋਂ ਰਾਤ ਅਸੀਂ ਅਰਬਾਂ ਖਰਬਾਂ ਰੁਪਈਆ ਕਮਾਉਣਾ। ਹੁਣ ਇਸ ਮੁਲੱਠੀ ਵਾਲੇ ਕੇਸ ਦੇ ਵਿੱਚ ਜਿੱਥੇ 700 ਕਰੋੜ ਰੁਪਏ ਦੀ ਹੈਰੋਇਨ ਬਰਾਮਦ ਹੋਈ, 340 ਬੋਰੀਆਂ ਜਿਹੜੀਆਂ ਉਸ ਟਰੱਕ 'ਚ ਲੱਦੀਆਂ ਗਈਆਂ ਸੀਗੀਆਂ, ਜਿਹਦੇ ਵਿੱਚੋਂ ਕਰੀਬ 102 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਸ ਕੇਸ ਦੇ ਵਿੱਚ ਅੰਮ੍ਰਿਤਪਾਲ ਨੂੰ NIA ਨੇ ਗ੍ਰਿਫਤਾਰ ਕਰ ਲਿਆ ਔਰ ਨਾਲ ਦੀ ਨਾਲ ਦਿੱਲੀ ਦੇ ਉਹ ਵਪਾਰੀ ਜਿਨ੍ਹਾਂ ਦੇ ਨਾਮ ਤੇ ਬਿੱਲ ਬਣਿਆ ਹੋਇਆ ਸੀ, ਜਿਨ੍ਹਾਂ ਦੇ ਨਾਮ ਦੇ ਉੱਤੇ ਇੱਕ ਕਨਸਾਈਨਮੈਂਟ ਰਿਸੀਵ ਹੋਣੀ ਸੀ, ਜਿਨ੍ਹਾਂ ਨੂੰ ਬਿਲਿੰਗ ਕੀਤੀ ਗਈ ਸੀ, ਉਹਨਾਂ ਨੂੰ ਵੀ ਜਿਹੜਾ ਨਾਮਜ਼ਦ ਕਰਕੇ NIA ਨੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
Subscribe to One India channel and never miss an update.